ਤਿੰਨ ਸ਼ੀਸ਼ੀਆਂ ਦਾ ਕੋਰਸ ਹੈ ਇਹਦਾ, ਤਿੰਨ ਵਰਤੋ, ਫਿਰ ਆਪਾਂ ਨਹੀਂ ਹੋਦਾ ਆਪਾਂ ਉਹ ਚੀਜ਼ ਦਾ
ਜੀ। ਤੇ ਬਈ ਇਹ ਇਹਦੇ ਉੱਤੇ ਇਹ ਵੀ ਲਿਖਿਆ ਹੋਇਆ ਵੀ ਜੇ ਤੁਸੀਂ ਤੁਹਾਡੇ ਕੋਈ ਗਾਰੰਟੀ?
ਹਾਂ ਬਿਲਕੁਲ ਵੀਰੇ, ਲਿਖਿਆ ਬਿਲਕੁਲ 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 ਵੀਰੇ, ਬਿਲਕੁਲ ਬਿਲਕੁਲ ਲੈਂਦੇ ਵੀਰੇ।
ਮਤਲਬ ਕੰਮ ਨਾ ਕਰਿਓ ਉਹਦੀ ਗਾਰੰਟੀ ਆਪਾਂ ਲੈਂਦੇ ਹਾਂ।
ਆਮ ਹੁਣ ਜਿਨ੍ਹਾਂ ਦੇ ਬਾਹਰ ਲੋਕਾਂ ਦੀ ਸਿੱਕਰੀ ਬਹੁਤ ਪੈਂਦੀ ਹੈ, ਸਿੱਕਰੀ ਨਾ ਸਿੱਕਰੀ ਬਹੁਤ, ਸਿੱਕਰੀ ਤਕਰੀਬਨ ਇੱਕ ਨਾਲ ਸਾਡਾ ਤੇਲ ਆ, ਨਾਲ ਇੱਕ ਸ਼ੈਂਪੂ ਦਿੰਦੇ ਆ।
ਹੂੰ ਜੀ।
ਸਿੱਕਰੀ ਦਾ ਹਫਤੇ ਦੇ ਵਿੱਚ ਵਿੱਚ ਹਫਤੇ ਦੇ ਵਿੱਚ ਵਿੱਚ ਖਤਮ।
ਖਤਮ,
ਦੋ ਤਿੰਨ ਸਾਲ ਚਾਰ ਸਾਲ ਪਰਫੈਕਟ। ਆਪਾਂ ਨੂੰ ਚਾਲੀ ਸਾਲ ਹੋ ਗਏ ਵੀਰ ਮੇਰੇ, ਚਾਲੀ ਸਾਲ ਦਾ ਤਜਰਬਾ ਬਹੁਤ ਜ਼ਿਆਦਾ ਹੁੰਦਾ, ਥੋੜਾ ਨਹੀਂ ਹੁੰਦਾ।
ਹਾਂ, ਬਹੁਤ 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 ਜ਼ਿਆਦਾ ਹੋ ਜਾਂਦਾ।
ਆਹ ਤੇਲ ਆ ਵੀਰੇ ਉੱਪਰ, ਆਹ ਥੱਲੇ ਆਹ ਥੱਲੇ ਦਵਾਈ ਆ, ਦਵਾਈ ਨੂੰ ਹਿਲਾ ਕੇ ਲਾਉਣਾ ਇਹਨੂੰ।
ਆ ਆ ਪੂਰੀ ਨਿਸ਼ਾਨੀ ਦੇਖ ਲਓ ਤੁਸੀਂ।
ਐ ਲਾਉਣ ਦਾ ਵੀ ਵਿਧੀ ਬਾਈ ਇਹਨੂੰ ਐ ਵੀ ਡੇਲੀ ਮੰਨ ਲਓ ਨਹਾਉਣ ਤੋਂ ਬਾਅਦ ਸੁਬਾਹ ਨਹਾ ਲੇ, ਨਹਾਉਣ ਤੋਂ ਬਾਅਦ ਵਾਲ ਸੁਕਾ ਕੇ ਇਹਦਾ ਚਮਚਾ ਡੇਢ ਚਮਚਾ ਤਲੀ ਤੇ ਪਾ ਕੇ ਨਾ ਹਲਕੀ ਹਲਕੀ ਮਸਾਜ ਕਰਨੀ, ਹਲਕੀ ਹਲਕੀ ਨਾਰਮਲ ਜੀ ਮਸਾਜ ਆ, ਨਾ ਰਗੜਨਾ ਨਾ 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 ਨਾ।
ਹਾਂ ਜੀ, ਹਾਂਜੀ, ਹਾਂ, ਇਹ ਇਹ ਨਾ ਹੋਵੇ ਵੀ ਤੁਸੀਂ ਮੇਰੇ ਵਰਗਾ ਕੋਈ ਮਗਰ ਐਂ ਭਾਲੋ ਤੈਨੂੰ ਕਿ ਵੀ ਐਂ ਝੱਸ ਦੇ ਕਰਾਂ।
ਕਈ ਹੁਣ ਬੰਦੇ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Anmol Lopon। ਅੱਜ ਆਪਾਂ ਤੁਹਾਨੂੰ ਬਾਈ ਕੰਦੇ ਕੋਲੇ ਲੈ ਕੇ ਆ ਗਏ ਆ ਆਨੰਦ ਹਰਬਲ, ਜਿਹੜਾ ਤੇਲ ਬਣਾਉਂਦਾ ਬਾਈ। ਕਿਸੇ ਦੇ ਵਾਲ ਝੜਦੇ ਆ ਜਾਂ ਕਿਸੇ ਭੈਣ ਦੇ ਵਾਲ ਝੜਦੇ ਆ ਜਾਂ ਬਾਈ ਤੇ ਜਾ ਕੇ ਮੇਰੇ ਭਰਾ ਦੇ ਦਾੜੀ ਚੋਂ ਜਾਂ ਸਿਰ ਤੋਂ ਝੜਦੇ ਆ, ਤਾਂ ਤੁਸੀਂ ਇੱਕ ਹੀ ਇੱਕ ਇਨਸਾਨ ਆ ਜਿਹੜੀਆਂ ਬਹੁਤ ਕਈ ਸਾਈਡਾਂ ਤੇ ਬਾਈ ਦਾ ਤੇਲ ਵਿਕਦਾ ਏ।
ਹੈਗਾ ਪਹਿਲਾਂ ਫੇਸਬੁੱਕ ਦੇਖਿਆ ਨਾ ਜੀ, ਚੱਲੀਏ
ਮਤਲਬ ਕਮਾਲ ਆ ਯਾਰ।
ਚੱਲ ਪੈਣਗੇ ਹੌਲੀ ਹੌਲੀ, ਜਿਹੜਾ ਮਿਹਨਤ ਕਰੂ ਹੌਲੀ ਹੌਲੀ ਚੱਲ ਪਊ ਆਪੇ ਸਾਨੂੰ।
ਸਾਰ ਤਾਂ ਉੱਪਰ ਕੈਮਰਾ ਮਾਰ ਕੇ ਦਿਖਾ ਦੀ ਆਨੰਦ ਹਰਬਲ ਫੇਰ। ਤੇ ਬਾਈ ਮੁੱਲਾਪੁਰ ਦੇ ਵਿੱਚ ਆ ਜਿਹੜਾ ਤੇਲ ਦਾ ਕੰਮ ਕਰਦਾ ਏ, ਤੇਲ ਬਣਾਉਂਦਾ ਏ। ਮਤਲਬ ਵੀ ਬਾਈ ਹੁਣਾਂ ਦੀਆਂ ਕਈ ਪੀੜ੍ਹੀਆਂ ਇਹ ਤੇਲ ਬਣਾ ਚੁੱਕੀਆਂ ਤੇ ਪੁਰਾਣਾ ਏ, ਪੁਰਾਣੇ ਸਮਾਂ। ਬਾਈ ਸਤਿ ਸ੍ਰੀ ਅਕਾਲ ਕਹਿੰਦੇ ਬਾਈ।
ਚੁੱਪ ਕਰ, ਬੋਲੋ ਜੀ ਨਾ, ਬਹੁਤ ਬੋਲੋ ਜੀ ਨਾ।
ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ ਬਾਈ ਕਹਿੰਦੇ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਪਾ ਵੀਰੇ, ਤੁਸੀਂ ਸੁਣਾਓ ਠੀਕ ਹੋ ਜੀ?
ਹਾਂਜੀ ਬਾਈ। ਬਾਈ ਤੁਹਾਡਾ ਨਾਂ ਸੁਣਿਆ ਬਹੁਤ ਸਾਈਡਾਂ ਤੇ, ਤੇ ਕਈ ਸਾਈਡਾਂ ਤੇ ਡੁਪਲੀਕੇਟ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਰ ਆ ਰਿਹਾ ਬਾਈ ਜੀ, ਹੁਣ ਪ੍ਰੋਬਲਮ ਆਉਣ ਲੱਗੀ, ਪਹਿਲਾਂ ਨਹੀਂ ਆਉਂਦੀ ਸੀ, ਹੁਣ ਪ੍ਰੋਬਲਮ ਆਉਣ ਲੱਗੀ ਵੀਰੇ।
ਹਾਂਜੀ।
ਅਸੀਂ ਖੁਦ ਵੀ ਵੀਡੀਓ ਪਾਈ ਸੀ, ਖੁਦ ਅਸੀਂ ਦੱਸਿਆ ਵੀ ਸੀਗਾ ਵੀ ਇਹਦੀ ਪ੍ਰੋਬਲਮ ਆ ਰਹੀ।
ਹੂੰ
ਕਾਰਨ ਪਤਾ ਕੀ ਹੈ, ਪਹਿਲਾਂ ਸੀਗਾ ਸਾਡਾ ਮੰਨ ਲਓ ਫਲਿੱਪਕਾਰਟ ਤੇ ਸੀਗਾ, ਐਮਾਜ਼ੋਨ ਤੇ ਵੀ ਸੀਗਾ, ਮੀਸ਼ੋ ਐਪ ਤੇ ਸੀਗਾ, ਸਾਰੇ ਸੀਗੇ।
ਜੀ ਜੀ।
ਹੁਣ ਆ ਦੋ ਤਿੰਨ ਮਹੀਨਿਆਂ ਦੀ ਨਾ ਕੁਝ ਵੀਰੇ ਪ੍ਰੋਬਲਮ ਆਉਣ ਲੱਗ ਗਈ। ਸਾਡੇ ਹੀ ਮੰਨ ਲਾ ਨੌ ਤੇ ਨਾ ਬੰਦੇ ਡੁਪਲੀਕੇਟ ਪਾਈ ਜਾਂਦੇ ਵਿੱਚ। ਜਦੋਂ ਸਾਨੂੰ ਤਾਂ ਗਾਹਕ ਤੋਂ ਪਤਾ ਲੱਗਦਾ, ਗਾਹਕ ਵੇਖਦਾ ਵੀ ਇਹ ਕੀ ਆ ਗਿਆ ਯਾਰ।
ਤੇ ਬਾਈ ਮੈਨੂੰ ਉਹ ਡੁਪਲੀਕੇਟ ਦਿਖਾ ਵੀ ਦੇ ਯਾਰ, ਆਪਾਂ ਲੋਕਾਂ ਲੋਕਾਂ ਨੂੰ ਆਪਾਂ ਦਿਖਾ ਦਈਏ।
ਨਹੀਂ ਦਿਖਾ ਤਾਂ ਦਿੰਨੇ, ਪਰ ਆਪਾਂ ਇਹਨਾਂ ਮੂਹਰੇ ਨਹੀਂ ਕਰਨਾ। ਹਾਂ ਦਿਖਾ ਦਿੰਨੇ ਆਹ ਚੀਜ਼ ਆ।
ਹਾਂਜੀ ਹਾਂਜੀ
ਕਿਉਂ ਸਾਡੇ ਦਾ ਵੀਰੇ, ਸਾਡੇ ਪਤਾ ਕੀ ਜਿਹੜਾ ਸਾਡੇ ਤੇਲ ਦੀ ਨਿਸ਼ਾਨੀ ਆ, ਸਾਡੇ ਤਾਂ ਆਹ ਦੇਖੋ ਸ਼ੀਸ਼ੀ ਹੈ, ਸ਼ੀਸ਼ੀ ਦੇ ਉੱਪਰ ਸਾਡੇ ਦੋਨੇ ਨੰਬਰ ਲਿਖੇ ਹੋਏ ਆ, ਦੋਨੇ ਨੰਬਰ ਲਿਖੇ, ਬਾਕੀ ਸਾਡਾ ਐਡਰੈਸ ਲਿਖਿਆ ਉੱਪਰ ਸਾਰਾ ਟੋਟਲੀ ਆ, ਤੇ ਪ੍ਰੋਪਰ ਐਡਰੈਸ ਆ,
ਜੀ ਜੀ ਜੀ। ਪ੍ਰੋਪਰ ਐਡਰੈਸ ਲਿਖਿਆ ਹੋਇਆ, ਪ੍ਰੋਪਰ ਨੰਬਰ ਲਿਖਿਆ ਹੋਇਆ ਵਾ।
ਵਿੱਚ ਆ ਪਰਚੀ ਪਾਈ ਆ, ਪਰਚੀ ਤੇ ਸਾਰਾ ਦੱਸਿਆ ਵੀ ਕਿਵੇਂ ਅਪਲਾਈ ਕਰਨਾ।
ਹਾਂ, ਵੀ ਕਿਵੇਂ ਆਪਾਂ ਇਹ ਦੂਸਰੀ। ਜੀ
ਫਿਰ ਆ ਡੱਬੀ ਆ, ਡੱਬੀ ਦੇ ਉੱਪਰ ਸਾਰਾ ਐਡਰੈਸ ਸਾਡੀ ਸ਼ਾਪ ਦਾ, ਸਾਡਾ ਆਪਦਾ ਨੰਬਰ, ਫੋਨ ਨੰਬਰ ਸਭ ਕੁਝ ਆ।
ਜੀ ਜੀ।
ਇਹਦੇ ਉੱਪਰ ਕੁਝ ਵੀ ਨਹੀਂ ਗਾ, ਇਹ ਸਿਰਫ
ਤੇ ਇਹ ਇਹ ਇਹਦੀ ਪੈਕਿੰਗ ਵੀ ਆਪਾਂ ਦੇਖ ਲਓ, ਇੱਕ ਜਿਵੇਂ ਜਾਲੀ ਜੀ ਨਹੀਂ ਕੀਤੀ ਵੀ, ਬਸ ਉਹ ਜਾਲੀ ਦੀ ਪੈਕਿੰਗ ਕੀਤੀ ਵੀ ਹੈ।
ਜਾਲੀ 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 ਬਿਲਕੁਲ ਬਿਲਕੁਲ ਕੁਝ ਵੀ ਨਹੀਂ ਇਹਦੇ ਉੱਪਰ, ਨਾ ਕੋਈ ਨੰਬਰ ਆ, ਨਾ ਕੋਈ ਐਡਰੈਸ ਆ, ਕੁਝ ਵੀ ਨਹੀਂ।
ਹੂੰ
ਇਹ ਇਕੱਲੀ ਗੱਤੇ ਦੇ ਵਲੇਟ ਕੇ ਆਈ ਆਉਂਦੀ ਹੈ।
ਅੱਛਾ, ਕੁਛ ਨਹੀਂ ਹੁੰਦਾ।
ਗੱਤੇ 'ਚ ਵਲੇਟ ਕੇ ਆ ਜਾਂਦੀ ਇਕੱਲੀ ਇੱਕ ਸ਼ੀਸ਼ੀ। ਉਹ ਤਾਂ ਵੀਰੇ ਆਪਣਾ ਗਾਹਕ ਨੂੰ ਪਤਾ ਲੱਗਦਾ ਵੀ ਜੋ ਥੱਲੇ ਦਵਾਈ ਆ, ਅਗਲੇ ਨੂੰ ਪਤਾ ਲੱਗਦਾ, ਅਗਲਾ ਪਹਿਲਾਂ ਹੀ ਵੇਖ ਕੇ ਕਹਿੰਦਾ ਵੀ ਇਹ ਤੇਲ ਹੀ ਹੈ ਨਹੀਂ ਤੁਹਾਡੇ ਵਾਲਾ ਯਾਰ।
ਹੂੰ ਹਾਂਜੀ, ਤੇਲ ਨਹੀਂ ਹੈਗਾ ਗਾ। ਤੇ ਬਾਈ ਤੁਹਾਨੂੰ ਕਦੋਂ ਪਤਾ ਲੱਗਿਆ ਕਹਿੰਦੇ?
ਠੀਕ ਹੈ ਨਾ। ਜਦੋਂ ਸਾਨੂੰ ਵੀਰੇ ਗਾਹਕਾਂ ਤੋਂ, ਸਾਨੂੰ ਜਦੋਂ ਗਾਹਕਾਂ ਦਾ ਅਗਲੇ ਯਾਰ ਤੁਹਾਡਾ ਤੇਲ ਹੀ ਤੁਹਾਡਾ ਮੰਗਾਇਆ ਸੀਗਾ ਵੀ ਨਿਕਲਿਆ ਵਿੱਚੋਂ ਕੁਝ ਹੋਰ ਹੀ।
ਹਾਂ ਹਾਂਜੀ ਜੀ,
ਫਿਰ ਵਾਲੇ ਨੂੰ ਕਿਹਾ ਵੀ ਯਾਰ ਲੈ ਕੇ ਤਾਂ ਹੀ ਵਿਖਾਈ, ਤਾਂ ਜਦੋਂ ਵੇਖਿਆ ਕਿ ਫਿਰ ਪਤਾ ਲੱਗਿਆ ਵੀ ਆਹ ਚੀਜ਼ ਨਿਕਲੀ ਆ।
ਫੇਰ ਪਤਾ ਲੱਗਿਆ ਵੀ ਆਹ ਚੀਜ਼ ਨਿਕਲ।
ਹਾਂ, ਉੱਪਰ ਸਾਡਾ ਹੀ ਅੱਜ ਆ ਨਾ ਵੇਖੋ, ਇਹ ਲੋਗੋ ਲੋਗੋ ਸਾਡਾ ਹੀ ਲਾਇਆ ਹੋਇਆ, ਲੋਗੋ ਸਾਡਾ ਲੱਗਿਆ ਹੋਇਆ।
ਹੂੰ ਲੋ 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 ਲੋਗੋ ਤੁਹਾਡੇ ਵਾਲਾ ਲੱਗਿਆ।
ਅਗਲਾ ਤਾਂ ਸਾਡਾ ਵੇਖ ਕੇ ਬੁੱਕ ਕਰਦਾ।
ਹਾਂ, ਲਿਖਿਆ ਨਾਮ ਹੀ ਤੁਹਾਡਾ ਹੀ ਲਿਖਿਆ ਹੋਇਆ ਉੱਪਰ।
ਹਾਂ, ਨਾਮ ਵੀ ਸਾਡਾ ਹੀ ਲਿਖਿਆ ਹੋਇਆ ਵਾ। ਅਗਲਾ ਤਾਂ ਸਾਡਾ ਵੇਖ ਕੇ ਬੁੱਕ ਕਰਦਾ ਵਾ, ਅਗਲਾ ਸਾਡਾ ਵੇਖ ਕੇ ਬੁੱਕ ਕਰਦਾ ਵੀ ਆਨੰਦਾਰ ਬੜਾ।
ਹਾਂ ਹਾਂ, ਤੁਹਾਡਾ ਦੇਖ ਕੇ। ਹੂੰ
ਉਹਦੇ ਤੋਂ ਨਿਕਲਦਾ ਅਗਲਾ ਫੇਰ ਪਤਾ ਲੱਗਦਾ ਵੀ ਇਹ ਕੀ ਨਿਕਲਿਆ ਵਿੱਚੋਂ ਯਾਰ।
ਹੂੰ ਤੇ ਬਾਈ ਕਹਿੰਦੇ ਬਾਈ ਕਦੋਂ ਕਦੇ ਬਣਾਉਣੇ ਆਪਾਂ?
ਇਸ ਤਰ੍ਹਾਂ ਕਈ ਗਾਹਕਾਂ ਨਾਲ ਬਹੁਤ ਫਰਾਡ ਹੋਇਆ ਵੀਰੇ। ਹਾਂਜੀ ਹਾਂ, ਸਾਨੂੰ ਵੀਰੇ ਬਹੁਤ ਚਿਰ ਹੋ ਗਿਆ, ਕਿਉਂ ਚਾਲੀ ਸਾਲ ਤਕਰੀਬਨ ਮੈਨੂੰ ਵੀਰੇ ਕੰਮ ਕਰਦੇ ਨੂੰ ਹੋ ਗਿਆ ਆਪ ਨੂੰ।
ਤੁਹਾਨੂੰ ਚਾਲੀ ਸਾਲ।
ਹੇਅਰ ਕਟਿੰਗ ਦਾ ਕੰਮ ਕਰਦੇ ਨੂੰ ਮੈਨੂੰ ਚਾਲੀ ਸਾਲ ਖੁਦ ਨੂੰ ਆਪ ਨੂੰ ਹੋ ਗਏ ਇਸ ਕੰਮ ਦੇ।
ਉਹ ਉਦੋਂ ਪਹਿਲਾਂ ਇਹ ਆਪਾਂ ਬਣਾਉਂਦੇ ਸੀ?
ਹਾਂਜੀ ਹਾਂਜੀ, ਉਦੋਂ ਪਹਿਲਾਂ ਸਾਡੇ ਮੈਂ ਜਿੱਥੇ ਕੰਮ ਕਰਦਾ ਸੀ ਨਾ, ਸਾਡੇ ਉਹ ਪਹਿਲਾਂ ਦਾ ਕੰਮ ਕਰਦਾ ਸੀ ਮੈਂ।
ਹਾਂਜੀ
ਜਦੋਂ ਚਲੋ ਮੈਂ ਸ਼ੁਰੂ ਕੀਤਾ, ਮੈਂ ਵਿੱਚ ਤਕਨੀਕਾਂ ਬਦਲਦੀਆਂ ਉਹਦੇ, ਕਿਉਂਕਿ ਹੌਲੀ ਹੌਲੀ ਤਜਰਬਾ ਹੁੰਦਾ ਜਾਂਦਾ ਆਪਾਂ ਨੂੰ, ਕਿਸੇ ਵੀ ਚੀਜ਼ ਦਾ ਤਜਰਬਾ ਹੁੰਦਾ ਹੈ।
ਹਾਂਜੀ। ਹੂੰ ਹੂੰ ਤੇ ਬਾਈ ਕਹਿੰਦੇ ਮੈਂ ਇੱਕ ਕਈਆਂ ਤੋਂ ਇਹ ਵੀ ਸੁਣਨ ਨੂੰ ਮਿਲ ਦੇਖਿਆ ਯਾਰ, ਜਾਂ ਕਈਆਂ ਤੋਂ ਸੁਣਿਆ ਵੀ ਆ ਵੀ ਯਾਰ ਵਾਲ ਵੀ ਕਾਲੇ ਹੋ ਜਾਂਦੇ ਆ।
ਬੜਿਆਂ ਦੇ ਵੀਰੇ ਵਿੱਚ, ਪਰ ਆਪਾਂ ਉਹ ਚੀਜ਼ ਦੀ ਅਗਲੇ ਨੂੰ ਸ਼ੋਰ ਨਹੀਂ, ਪਰ ਹੁੰਦੇ ਆ, ਅਸਲੀਅਤ ਹੁੰਦੇ ਆ। ਤੀਹ ਤੋਂ ਸਾਲ ਤੋਂ ਮੰਨ ਲਾ ਜਿਨ੍ਹਾਂ ਦੇ ਮਾੜਾ ਬਹੁਤ ਬੰਦੇ ਦੇ ਇੱਕ ਦਿਨ ਹੀ ਪਤਾ ਨਹੀਂ ਕਿੰਨਿਆਂ ਦੇ ਹੋਏ ਆ।
ਹੂੰ ਹੂੰ
ਅਸੀਂ ਖੁਦ, ਹਾਲਾਂਕਿ ਇਹ ਚੀਜ਼ ਮੈਂ ਲਿਖੀ ਨਹੀਂ ਸੀ ਉੱਪਰ, ਵਾਲ ਕਾਲਿਆਂ ਲਿਖੀ ਨਹੀਂ ਸੀ ਉੱਪਰ।
ਜੀ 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 ਹਾਂਜੀ,
ਇਹਦਾ ਮੰਨ ਲਾ ਜਿਹੜਾ ਗਾਹਕ ਲੈ ਗਿਆ, ਗਾਹਕਾਂ ਨੂੰ ਪਤਾ ਲੱਗਿਆ ਯਾਰ ਮੈਂ ਲੱਗਿਆ ਸੀ, ਮੇਰੇ ਵਾਲ ਵੀ ਕਾਲੇ ਹੋ ਗਏ ਨਾਲ।
ਵਾਲ ਵੀ ਕਾਲੇ ਹੋ ਗਏ।
ਬਸ ਹਾਲਾਂਕਿ ਸਾਨੂੰ ਨਹੀਂ ਸੱਚ ਆਉਂਦਾ ਇਹ ਚੀਜ਼ ਦਾ, ਪਰ ਹੋਇਆ ਬੜਿਆਂ ਨਾਲ ਹੋਇਆ, ਬਹੁਤਾਂ ਨਾਲ ਹੋਇਆ, ਹੋਇਆ ਵੀ ਹੋ ਵੀ ਰਿਹਾ ਵਾ।
ਹੂੰ ਹੋ ਵੀ ਰਿਹਾ।
ਹਾਂਜੀ ਹਾਂਜੀ, ਬਿਲਕੁਲ ਸੱਚ ਆ, ਇਹਦੇ 'ਚ ਕੋਈ ਝੂਠ ਨਹੀਂ ਆ।
ਤੇ ਬਾਈ ਕਹਿੰਦੇ ਇਹਦੇ 'ਚ ਕਿੰਨੇ ਕੁ ਸਮਾਨ ਪੈਂਦਾ ਹੈ?
ਸਮਾਨ ਵੀਰੇ ਬਹੁਤ ਮਿਹਨਤ ਬਹੁਤ ਆ ਵੀਰੇ, ਮਿਹਨਤ ਹੀ ਆ, ਮਿਹਨਤ ਤੋਂ ਇਲਾਵਾ ਮੰਨ ਲਾ ਮਿਹਨਤ ਬਹੁਤ ਜ਼ਿਆਦਾ ਵਾ।
ਹੂੰ ਤੇ ਮੈਂ ਕਹੀ ਮਾਰਕੀਟ ਤੁਹਾਡੇ ਇਹ ਵੀ ਪੁੱਛਿਆ, ਕਹਿੰਦੇ ਨੂੰ ਪੈਸੇ ਬਹੁਤ ਬਣਦੇ ਆ ਤੇਲ 'ਚ।
ਹਾਂ, ਉਹ ਨਹੀਂ ਨਹੀਂ ਨਹੀਂ, ਉਹ ਕਾਰ ਪਤਾ ਕੀ ਉਹਨਾਂ ਹੀ ਖਰਚਾ ਉਹਨਾਂ, ਇੱਕ ਤਾਂ ਉਹਦਾ ਮਿਹਨਤ ਆ ਵੀਰੇ, ਮਿਹਨਤ ਮੈਂ ਤੁਹਾਨੂੰ ਸਮਝਦਾ ਜਿੰਨਾ ਆਪਾਂ ਕਰਦੇ ਮੰਨ ਲਓ ਮਿਹਨਤ ਆ, ਮਿਹਨਤ ਦੇ ਨਾਲ ਤੇ ਖਰਚਾ ਵੀ ਹੈਗਾ ਵਾ।
ਹੂੰ ਹੂੰ ਜੀ
ਬਾਕੀ ਦਾ ਟੈਕਸ ਭਰਦੇ ਅਸੀਂ ਜੀ ਐਸ ਟੀ ਇਹਦਾ, ਇਹਦਾ ਵੀ ਟੈਕਸ ਭਰਦੇ, ਟੈਕਸ ਤੋਂ ਮੰਨ ਲਾ ਮੰਨ ਲਾ ਅਸੀਂ ਕੋਰੀਅਰ ਕਰਦੇ ਹਾਂ, ਸਾਡਾ ਅਠਾਰਾਂ ਪਰਸੈਂਟ ਉਹ 'ਤੇ ਟੈਕਸ ਹੈ ਇਹਦਾ ਜੀ ਐਸ ਟੀ ਦਾ, ਬਿੱਲ ਦਿੰਦੇ ਸਾਰਾ ਉਹ ਕਰਦੇ ਹਾਂ ਆਪਾਂ।
ਜੀ ਹੂੰ ਜੀ, ਬਿੱਲ ਦਿੰਦੇ।
ਜਿਹੜਾ ਇੱਥੋਂ ਲੈ ਕੇ ਜਾਂਦਾ ਉਹ ਤਾਂ ਵੱਖਰਾ, ਜਿਹੜਾ ਅਸੀਂ ਕੋਰੀਅਰ ਕਰਦੇ ਹਾਂ ਬਾਹਰ ਛੱਡ ਕੇ, ਉਹ ਬਾਹਰ ਬਹੁਤ ਜਾਂਦਾ ਵਾ, ਬਾਹਰ ਪਰਮਾਤਮਾ ਦੀ ਕਿਰਪਾ ਨਾਲ ਬਾਹਰ ਬਹੁਤ ਜਾਂਦਾ ਵਾ।
ਹੂੰ ਹੂੰ ਤੇ ਬਾਈ ਕਹਿੰਦੇ ਜੇ ਕਿਸੇ ਨੇ ਬਾਹਰ ਬਾਹਰ ਮੰਗਾਉਣਾ ਹੋਵੇ?
ਹਾਂ, ਬਾਹਰ ਭੇਜਦੇ ਵੀਰੇ ਅਸੀਂ, ਸਾਡੇ ਨਾਲ ਕੰਟੈਕਟ ਡਾਇਰੈਕਟ ਅਸੀਂ ਖੁਦ ਵਾਪਸ ਭੇਜਦੇ ਹਾਂ।
ਭੇਜਦੇ ਆਪਾਂ ਡਾਇਰੈਕਟ ਭੇਜਦੇ ਹਾਂ ਜੀ। ਤੇ ਜੇ ਕਿ
ਇੱਥੇ ਵੀ ਜਿਹਨੇ ਮੰਗਾਉਣਾ ਮੰਨ ਲਾ, ਇੱਥੇ ਵੀ ਅਸੀਂ ਇਹ ਗੱਲ ਕਹਿੰਦੇ ਵੀ ਜਿਹਨੇ ਵੀ ਮੰਗਾਉਣਾ ਸਾਡੇ ਨਾਲ ਕੰਟੈਕਟ ਕਰੇ, ਸਾਡੇ ਫੋਨ 'ਤੇ ਕੰਟੈਕਟ ਕਰੇ, ਅਸੀਂ ਭੇਜਾਂਗੇ।
ਜੀ ਜੀ ਹੂੰ ਹੂੰ ਹਾਂਜੀ, ਉਹ ਹੋਰ ਵੀ ਹੱਲ ਹੈਗੇ ਆ
ਅਸੀਂ ਕੋਰੀਅਰ ਵੀ ਕਰਦੇ ਹਾਂ, ਅਗਲਾ ਆਪ ਲੈ ਜੇ ਆ ਕੇ। ਬਾਕੀ ਜਿਹਨੂੰ ਕੋਈ ਜਲਦੀ ਬਹੁਤ ਜ਼ਰੂਰੀ ਆ, ਉਹਦੇ ਹੋਰ ਵੀ ਹੱਲ ਹੈਗੇ ਬਥੇਰੇ ਆ। ਹਾਂ, ਅਗਲਾ ਮੰਨ ਲਓ ਸਾਈਡਾਂ ਤੋਂ ਮੰਗਾਉਣ ਨਾਲੋਂ ਨਾ ਅਗਲਾ ਸਾਡੇ ਨਾਲ ਕੰਟੈਕਟ ਕਰ ਲੇ ਖੁਦ।
ਜੀ।
ਆਹ ਫੋਨ ਨੰਬਰ ਦਿੱਤੇ ਹੋਏ ਆ ਉੱਪਰ, ਅਸੀਂ ਹਾਂ ਵੀਡੀਓ ਤੇ ਵੀ ਦੇ ਦਾਂਗੇ, ਉੱਪਰ ਵਿੱਚ ਨੰਬਰ ਦਿੱਤੇ ਵੀ ਹੋਏ ਆ।
ਹੂੰ ਫੋਨ ਨੰਬਰ ਵੀਡੀਓ ਤੇ ਵੀ ਦੇ ਦਾਂਗੇ। ਹਾਂ, ਤੁਸੀਂ ਜੇ ਬਾਈ ਉਹਨਾਂ ਦਾ ਮਤਲਬ ਤੁਹਾਡੇ ਘਰੇ ਕੋਈ ਪਿਆ ਇਹ ਪਹਿਲਾਂ ਹੀ ਸ਼ੀਸ਼ੀ ਪਈ ਆ ਤਾਂ ਉਹਦੇ ਤੇ ਵੀ ਨੰਬਰ ਆ, ਉੱਥੋਂ ਚੱਕ ਕੇ ਤੁਸੀਂ ਬਾਈ ਹੋਣਾ ਕੋ, ਅਸੀਂ ਤੇ ਇਹ ਕਹਿੰਦੇ ਵੀ ਡਾਇਰੈਕਟ ਖਰੀਦੋ
ਹਾਂ, ਬਾਕੀ ਯਾਰ ਉਹੀ ਯਾਰ ਸਾਡੇ ਤੇਲ ਦੀ ਨਿਸ਼ਾਨੀ ਦੇ ਵੀਰੇ ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਵੀ ਆਹ ਡੱਬੀ ਹੈ, ਡੱਬੀ ਦੇ ਵਿੱਚ ਆ ਪਰਚੀ ਹੈ ਜਿਹਦੇ ਵਿੱਚ ਸਾਰਾ ਕੁਝ ਲਿਖ ਕੇ ਪਾਇਆ ਹੋਇਆ ਵਾ।
ਜੀ। ਹੂੰ ਹੂੰ
ਉਹਦੇ ਵਿੱਚ ਆ ਡੱਬੀ ਹੈ, ਡੱਬੀ ਦੇ ਵਿੱਚ ਸਾਡੇ ਦੋਨੇ ਨੰਬਰ ਦਿੱਤੇ ਹੋਏ ਆ, ਸਾਡਾ ਦੁਕਾਨ ਦਾ ਐਡਰੈਸ ਦਿੱਤਾ ਆਪਦਾ, ਕੱਲੀ ਕੱਲੀ ਸਭ ਕੁਝ ਦਿੱਤਾ ਹੈ।
ਦੋਨੇ ਨੰਬਰ ਦਿੱਤੇ। ਹਾਂ ਬਾਈ ਕਹਿੰਦੇ ਤੇਰੀ ਬਾਈ ਕਹਿੰਦੇ ਤੇਰੀ ਕਿੰਨੀ ਉਮਰ ਆ?
ਇਹਦੇ ਉੱਪਰ ਕੁਝ ਵੀ ਹੈ ਨਹੀਂਗਾ। ਹਾਂ, ਮੇਰੀ ਹੋ ਗਈ ਪੰਜਾਹ ਦੀ ਵੀਰੇ।
ਤੇ ਬਾਈ ਦੇ ਮਾੜੇ ਵਾਲਾਂ ਲਈ ਕੈਮਰਾ ਮਾਰੀ ਦੇਖ, ਹਜੇ ਬਾਈ ਇਹੀ ਤੇਲ ਲਾਉਂਦਾ ਲੱਗਦਾ ਮੈਨੂੰ ਤਾਂ।
ਨਹੀਂ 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 ਵੀਰੇ, ਮਿਹਰਬਾਨੀ। ਹਾਂ ਨਹੀਂ ਲਾਉਣੇ ਫਿਰ ਵੀਰੇ, ਆਪ ਦਾ ਨਾ ਕੰਮ ਆਪ ਤਾਂ ਲਾਵਾਂਗੇ ਆਪ ਤਾਂ।
ਹਾਂ, ਤੇ ਫਿਰ ਕਈ ਕਈ ਜੇ ਮੰਨ ਲਾ ਤੁਸੀਂ ਨਾ ਲਾਉਂਦੇ, ਤੁਸੀਂ ਨਾ ਵਰਤੇ, ਅਗਲਾ ਤੁਹਾਨੂੰ ਵੀ ਆ ਕੇ ਕਹਿ ਦੂ ਕਹਿ ਦੂਗਾ ਹਾਂ ਵੀ ਬਾਈ ਤੂੰ ਆਪਦੇ ਦਾ ਵਾਲ ਰੱਖ ਨਹੀਂ ਸਕਿਆ, ਸਾਡੇ ਤੇਲ ਕੀ।
ਨਾ ਉਹਨਾਂ ਨੂੰ ਗੰਜੇ ਹੋਏ ਹੁੰਦੇ ਉਹਨੂੰ ਨਾ ਵਰਦੇ ਹੁੰਦੇ ਉਹ। ਬਿਲਕੁਲ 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 ਬਿਲਕੁਲ। ਬਹੁਤ ਬਾਈ ਜੀ ਮਹੀਨੇ ਵਿੱਚ ਨਾ ਤਕਰੀਬਨ ਜਿਹੜੇ ਬੰਦੇ ਲੈ ਕੇ ਮਹੀਨੇ ਵਿੱਚ ਰਿਜ਼ਲਟ ਦਾ ਪਤਾ ਲੱਗ ਜਾਂਦਾ ਇਹਦਾ।
ਇੱਕ ਮਹੀਨਾ।
ਬਿਲਕੁਲ, ਜਿਹੜੇ ਝੜਦੇ ਆ, ਝੜਨ ਨੂੰ ਤਾਂ ਵੀਰੇ ਪੰਦਰਾਂ ਤੋਂ ਲੈ ਕੇ ਵੀਹਾਂ ਦਿਨਾਂ ਵਿੱਚ ਰੁਕ ਜਾਂਦੇ ਜਿਹੜੇ ਝੜਦੇ ਆ।
ਹਾਂਜੀ, ਝੜਦੇ ਆ ਜਿਹੜੇ ਜੀ।
ਹਾਂਜੀ ਹਾਂਜੀ ਹਾਂ। ਜਿਹੜੇ ਗਰੋਥ ਦੀ ਗੱਲ ਆ, ਗਰੋਥ ਤਕਰੀਬਨ ਦੋ ਸ਼ੀਸ਼ੀਆਂ ਲਾਉਣ ਨਾਲ ਤੁਹਾਨੂੰ ਆਪੇ ਪਤਾ ਲੱਗ ਜਾਂਦਾ ਗਰੋਥ ਸ਼ੁਰੂ ਹੋ ਜਾਂਦੀ ਹੈ ਦੋ ਸ਼ੀਸ਼ੀਆਂ ਲਾਉਣ ਨਾਲ।
ਹੂੰ, ਦੋ ਸ਼ੀਸ਼ੀਆਂ ਲਾਉਣ ਨਾਲ ਗਰੁੱਪ ਜੀ
ਹਾਂ ਹੈ ਕੋਰਸ ਤਿੰਨਾਂ ਦਾ ਵਾ ਇਹਦਾ, ਤਿੰਨ ਸ਼ੀਸ਼ੀਆਂ ਆਪਾਂ ਪੂਰੀਆਂ ਵਰਦੇ ਨਾ, ਇੱਕ ਸ਼ੀਸ਼ੀ ਤਕਰੀਬਨ ਇੱਕ ਮਹੀਨਾ ਲੰਘਾ ਜਾਂਦੀ ਹੈ, ਇੱਕ ਮਹੀਨਾ ਇੱਕ ਸ਼ੀਸ਼ੀ ਲੰਘਾ ਜਾਂਦੀ ਹੈ।
ਜੀ, ਇੱਕ ਸ਼ੀਸ਼ੀ ਲੰਘਾ ਜਾਂਦੀ ਆ ਜੀ।
ਤਿੰਨ ਸ਼ੀਸ਼ੀਆਂ ਦਾ ਕੋਰਸ ਹੈ ਇਹਦਾ, ਤਿੰਨ ਵਰਤੋ ਫਿਰ ਆਪਾਂ ਨਹੀਂ ਹੋਦਾ ਆਪਾਂ ਉਹ ਚੀਜ਼ ਦੇ ਜ਼ਿੰਮੇਵਾਰ ਬੈਠੇ ਹਾਂ।
ਤੇ ਬਈ ਇਹ ਇਹਦੇ ਉੱਤੇ ਇਹ ਵੀ ਲਿਖਿਆ ਹੋਇਆ ਵੀ ਜੇ ਤੁਸੀਂ ਤੁਹਾਡੇ ਕੋਈ ਗਾਰੰਟੀ ਮਤਲਬ ਕੰਮ ਨਾ ਕਰੋ ਤਾਂ ਉਹਦੀ ਗਾਰੰਟੀ ਆਪਾਂ ਲੈਂਦੇ ਨਾ,
ਹਾਂ ਬਿਲਕੁਲ ਵੀਰੇ ਲਿਖਿਆ ਪਤਾ, ਬਿਲਕੁਲ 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 ਵੀਰੇ ਗਾਰੰਟੀ ਲੱਗੀ, ਬਿਲਕੁਲ ਬਿਲਕੁਲ ਲੈਣੇ ਵੀਰੇ ਕੰਮ ਆਪਾਂ ਉਹ ਚੀਜ਼ ਦੇ ਜ਼ਿੰਮੇਵਾਰ ਬੈਠੇ ਹਾਂ ਬਿਲਕੁਲ।
ਮਤਲਬ ਉਹ ਉਹ ਜ਼ਿੰਮੇਵਾਰ ਬੈਠਾ ਆਪਾਂ ਉਹ ਉਹਦੇ ਪੈਸੇ ਜੇ ਨਾ
ਹਾਂਜੀ ਹਾਂਜੀ ਬਿਲਕੁਲ ਬੈਠੇ ਆ। ਪਰ ਆਪਣੀ ਤਾਂ ਹਾਂ ਬਿਲਕੁਲ ਵੀਰੇ ਇੱਥੇ ਕੋਈ ਸ਼ੱਕ ਨਹੀਂ ਆ ਉਹਨਾਂ, ਪਰ ਆਪਣੀ ਤਾਂ ਪਰਮਾਤਮਾ ਦੀ ਕਿਰਪਾ ਨਾਲ ਇਹੋ ਜਿਹੀ ਨੌਬਤ ਆਉਂਦੀ ਨਹੀਂ ਆ, ਇਸ ਤਰ੍ਹਾਂ ਦੀ ਨੌਬਤ ਹੀ ਨਹੀਂ ਆਉਂਦੀ ਬਿਲਕੁਲ ਹੀ ਆ।
ਹੂੰ ਜੀ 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 ਜੀ
ਆਮ ਹੁਣ ਜਿਨ੍ਹਾਂ ਦੇ ਬਾਹਰ ਲੋਕਾਂ ਦੇ ਸਿੱਕਰੀ ਬਹੁਤ ਪੈਂਦੀ ਹੈ, ਸਿੱਕਰੀ ਨਾ ਸਿੱਕਰੀ ਬਹੁਤ, ਸਿੱਕਰੀ ਤਕਰੀਬਨ ਇੱਕ ਨਾਲ ਸਾਡਾ ਤੇਲ ਆ, ਨਾਲ ਇੱਕ ਸ਼ੈਂਪੂ ਦਿੰਦੇ ਆ।
ਹੂੰ ਜੀ,
ਸਿੱਕਰੀ ਤਾਂ ਹਫਤੇ ਦੇ ਵਿੱਚ ਵਿੱਚ, ਹਫਤੇ ਦੇ ਵਿੱਚ ਵਿੱਚ ਖਤਮ।
ਖਤਮ। ਹੂੰ
ਜਿੰਨਾ ਦੇ ਨਹੀਂ ਅਗਲਾ ਯਾਰ ਕਈਆਂ ਦੇ ਪੇਪੜ ਹੀ ਲਈ ਜਾਂਦੇ ਆ, ਬਹੁਤ ਬੁਰੀ ਹਾਲ ਉਹਨਾਂ ਦਾ, ਕੱਪੜਿਆਂ ਤੇ ਡਿੱਗੀ ਜਾਂਦੀ ਹੈ, ਬਹੁਤ ਬੁਰਾ ਹਾਲ ਹੋ ਜਾਂਦਾ।
ਹੂੰ ਹਾਂਜੀ
ਤਕਰੀਬਨ ਹਫਤੇ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਵਿੱਚ ਸਿੱਕਰੀ ਗਾਇਬ ਆ। ਉਹਦੇ ਨਾਲ ਕੀ, ਉਹਦੇ ਨਾਲ ਇੱਕ ਸ਼ੈਂਪੂ ਦਿੰਦੇ ਆ ਜਿਹਦੇ ਸਿੱਕਰੀ ਆ, ਜਿਹਦੇ ਸਿੱਕਰੀ ਨਹੀਂ ਉਹਨੂੰ ਕੱਲਾ ਤੇਲ, ਕੱਲਾ ਤੇਲ ਲੈ ਜੇ ਬਸ, ਉਹਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ।
ਜੀ, ਉਹ ਉਹਨੂੰ ਕੱਲਾ ਤੇ। ਹੂੰ, ਤੇ ਇਹ ਇਹ ਮਿਲਣਾ ਕਿੱਥੋਂ ਆ? ਇਹ ਮਿਲਣਾ ਹੈਗਾ ਬਾਈ ਮੁੱਲਾਪੁਰ ਦੇ ਵਿੱਚ।
ਮੁੱਲਾਂਪੁਰ ਵੀਰੇ। ਹਾਂ ਬਾਕੀ ਤੁਸੀਂ ਆ ਦੁਕਾਨ ਤਾਂ ਸਾਹਮਣੇ ਆਪਾਂ ਮੇਨ ਰੋਡ ਤੇ ਆਉਣ ਲੱਗੇ ਆ।
ਹਾਂ, ਮਾੜਾ ਇੱਧਰ ਇੱਧਰ ਬਾਈ ਹੋਸ ਕੈਮਰਾ ਮਾਰ ਕੇ ਦਿਖਾਓ ਬਾਈ, ਦੱਸੋ ਕਰਾ ਮਾੜੇ।
ਹਾਂਜੀ ਹਾਂਜੀ ਹਾਂ, ਸਾਹਮਣੇ ਆ ਮੇਨ ਰੋਡ ਤੇ ਆਉਣ ਲੱਗੇ ਵੀਰੇ, ਮੇਨ ਤੇ ਸ਼ਾਪ ਲੈ ਲਈ ਆ, ਇਹਦਾ ਮੇਨ ਫਰੰਟ ਤੇ ਆਉਣ ਲੱਗੇ ਬਿਲਕੁਲ ਜਮਾਂ। ਇਹ ਬੱਸ ਸਟੈਂਡ ਦੇ ਬਿਲਕੁਲ ਜਦੋਂ ਆਪਾਂ ਮੋਗੇ ਨੂੰ ਜਾਂਦੇ ਆ, ਬੱਸ ਸਟੈਂਡ ਤੋਂ ਸਿਰਫ ਇੱਕ ਮਿੰਟ ਦਾ ਕੰਮ ਹੈ, ਇੱਕ ਮਿੰਟ ਦੇ ਨਾਲ ਆ ਬੱਸ ਸਟੈਂਡ।
ਮੇਨ ਫਰੰਟ ਦੇ ਬੱਸ ਸਟੈਂਡ ਤੋਂ ਅੱਗੇ। ਹਾਂ, ਇੱਕ ਮਿੰਟ ਦਾ ਕੰਮ ਆ,
ਦੋ ਤਿੰਨ ਦੁਕਾਨਾਂ ਛੱਡ ਕੇ, ਦੋ ਦੁਕਾਨਾਂ ਛੱਡ ਕੇ ਨਾਲ ਆ ਬਿਲਕੁਲ।
ਪੂਰੇ ਵੱਡੇ ਬੋਰਡ ਲੱਗ ਜਾਣਗੇ
ਹਾਂ ਬਸ ਤਕਰੀਬਨ ਮਹੀਨੇ ਖੰਡ ਦੇ ਵਿੱਚ ਵਿੱਚ ਹੀ ਕਰ ਦਿਆਂਗੇ, ਇੱਕ ਮਹੀਨੇ ਦੇ ਵਿੱਚ ਵਿੱਚ।
ਮਹੀਨੇ ਖੰਡ ਦੇ ਵਿੱਚ ਵਿੱਚ ਹੀ ਕਰ, ਮਤਲਬ ਵੀ ਬਾਈ ਹੁਣੀ ਉਧਰ ਚਲੇ ਜਾਣਗੇ
ਹਾਂ ਕਿਉਂਕਿ ਇੱਕ ਇੱਕ ਦੋ ਦਿਨ ਦੇ ਵਿੱਚ ਫਿਟਿੰਗ ਸ਼ੁਰੂ ਆ, ਫਿਟਿੰਗ ਕਰਕੇ ਮੇਨ ਆਪਾਂ ਮਹੀਨੇ ਦੇ ਵਿੱਚ ਵਿੱਚ ਉੱਥੇ ਜਾ ਵੜਾਂਗੇ, ਚਲੇ ਜਾਵਾਂਗੇ।
ਜੀ, ਜਾ ਵੜਾਂਗੇ
ਹਾਂ ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਤੇਲ ਨੇ ਗਰੋਥ ਬਹੁਤ ਕੀਤੀ ਹੈ, ਬਹੁਤ ਪਰਮਾਤਮਾ ਸੱਚੇ ਪਾਤਸ਼ਾਹ ਨੇ ਕਿਰਪਾ, ਇੱਥੇ ਲੋਟ ਨਹੀਂ ਆਉਂਦਾ ਕੰਮ, ਇੱਥੇ ਨਾ ਲੋਟ ਨਹੀਂ ਆਉਂਦਾ।
ਜੀ।
ਹੁਣ ਵਧੀਆ ਬਣਾਵਾਂਗੇ ਤਰੀਕੇ ਨਾਲ ਉੱਥੇ ਹਰ ਚੀਜ਼ ਰੱਖ ਕੇ ਜੋ ਵੀ ਸਹੂਲਤਾਂ ਆਉਂਦੀਆਂ ਕਰਾਂਗੇ ਇੱਥੇ, ਕਿਉਂਕਿ ਇੱਕ ਤਾਂ ਸਾਡਾ ਹੇਅਰ ਕਟਿੰਗ ਦਾ ਰਸ਼ ਪੈ ਜਾਂਦਾ ਅੰਦਰ, ਉਹ ਤੇਲ ਵਾਲਿਆਂ ਦਾ ਹੁਣ ਤਾਂ ਚਲੋ ਤੁਸੀਂ ਬੈਠੇ ਨਹੀਂ ਆਮ ਇੱਥੇ ਬਹੁਤ ਰਸ਼ ਹੁੰਦਾ, ਪਰਮਾਤਮਾ ਦੀ ਕਿਰਪਾ ਨਾਲ ਚਲੋ।
ਹੂੰ ਜੀ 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 ਜੀ। ਬਾਈ ਇੱਥੇ ਸਾਡੇ ਸਾਹਮਣੇ ਦੋ ਤਿੰਨ ਜਣੇ ਆਰਡਰ ਕਰਕੇ ਗਏ ਜਿਨ੍ਹਾਂ ਨੇ ਬਾਹਰ ਘੱਲਣਾ ਸੀਗਾ,
ਹਾਂਜੀ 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 ਬਹੁਤ ਹਾਂ ਬਹੁਤ ਦੂਰ ਦੂਰ ਤੋਂ ਐਵੇਂ ਪਰਮਾਤਮਾ ਦੀ ਕਿਰਪਾ ਅੰਦਰ ਕਹਿੰਦੀ ਵੀ ਬਹੁਤ ਦੂਰ ਦੂਰ ਤੋਂ ਦੁਨੀਆ, ਜੇ ਕੁਛ ਬਾਈ ਹੈਗੀ ਤਾਂ ਹੀ ਆਉਂਦਾ, ਨਹੀਂ ਉਹ ਕਿਹੜਾ ਪੁੱਛਦਾ ਕਿਸੇ ਨੂੰ, ਠੀਕ ਹੈ, ਹੁਣ ਦੁਨੀਆ ਬਥੇਰੀ ਫਿਰਦੀ, ਕੌਣ ਪੁੱਛਦਾ ਕਿਸੇ ਨੂੰ।
ਤਾਂ ਤਾਂ ਹੀ ਆਉਂਦਾ। ਨਹੀਂ ਨਹੀਂ ਨਹੀਂ, ਕੋਈ ਨਹੀਂ ਪੁੱਛਦਾ ਬਈ। ਹੂੰ, ਕੌਣ ਪੁੱਛਦਾ ਕਿਸੇ ਨੂੰ?
ਇੱਕ ਮੇਰੇ ਮੇਨ ਕਾਰਨ ਪਤਾ ਕਿ ਤੁਹਾਨੂੰ ਕੋਈ ਵੀ ਤੂੰ ਆ ਤੂੰ ਕੋਈ ਕੰਮ ਕਰਦਾ, ਤੂੰ ਉਹਦੇ ਵਿੱਚ ਦੋ ਤਿੰਨ ਸਾਲ ਚਾਰ ਸਾਲ ਪਰਫੈਕਟ, ਆਪਾਂ ਨੂੰ ਚਾਲੀ ਸਾਲ ਹੋ ਗਏ ਵੀਰ ਮੇਰੇ, ਚਾਲੀ ਸਾਲ ਦਾ ਤਜਰਬਾ ਬਹੁਤ ਜ਼ਿਆਦਾ ਹੁੰਦਾ, ਥੋੜਾ ਨਹੀਂ ਹੁੰਦਾ।
ਹੂੰ ਹਾਂ, ਬਹੁਤ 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 ਜ਼ਿਆਦਾ ਹੋ ਜਾਂਦਾ, ਬਹੁਤ ਜ਼ਿਆਦਾ।
ਕਿਉਂਕਿ ਥੋੜੀ ਥੋੜੀ ਚੀਜ਼ ਆਪਾਂ ਫੜੀ ਜਾਂਦੇ ਹਾਂ, ਤੋਂ ਆਹ ਨਹੀਂ ਹੱਲ ਹੋਇਆ, ਕਿਉਂਕਿ ਇੱਕ ਇੱਕ ਨਹੀਂ ਬਣਾਇਆ ਸੀ ਇਹ, ਮਤਲਬ ਕਰੀਏ ਦੋ ਤਿੰਨ ਬਣਾਏ ਆ ਜਿਹੜੇ ਸਾਨੂੰ ਮਤਲਬ ਨਹੀਂ ਕਾਮਯਾਬ ਹੋਏ ਆ।
ਹੂੰ ਹੂੰ ਜੀ ਜੀ।
ਐਂਡ ਤੇ ਆ ਕੇ ਇਹਨੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਹੱਥ ਫੜਿਆ ਬਸ।
ਮਤਲਬ ਇਹ ਇਹ ਇਹਨੇ ਆਪਾਂ ਨੂੰ ਰਿਜ਼ਲਟ ਦਿੱਤਾ।
ਹਾਂ, ਇਹ ਨੇ ਆਪਣਾ ਤਜਰਬਾ ਦਿੱਤਾ, ਇਹ ਤੋਂ ਕਾਮਯਾਬ ਹੋਏ ਆ।
ਹੂੰ
ਬਾਕੀ ਦੋ ਤਿੰਨ ਬਣਾਏ ਆ, ਨਹੀਂ ਕੁਦਰਤੀ ਨਹੀਂ ਰਿਜ਼ਲਟ ਆਇਆ, ਮਤਲਬ ਕਰੀਏ ਨਹੀਂ ਰਿਜ਼ਲਟ ਆਉਂਦਾ, ਪਰ ਉਦੋਂ ਬਾਅਦ ਆ ਜਦੋਂ ਦਾ ਕੀਤਾ ਪ੍ਰਮਾਤਮਾ ਦੀ ਕਿਰਪਾ ਨਾਲ ਇਹਨੇ ਆਪਣਾ ਸਿਰੇ ਲਾਤਾ ਪੂਰਾ ਕੰਮ।
ਹੂੰ ਨਹੀਂ ਰਿਜ਼ਲਟ ਆਇਆ। ਹੂੰ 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 ਤੇ ਆ ਆਹ ਤੇਲ ਆ, ਆ ਆ ਪੂਰੀ ਨਿਸ਼ਾਨੀ ਦੇਖ ਲਓ ਤੁਸੀਂ।
ਹਾਂ, ਆਹ ਤੇਲ ਆ ਵੀਰੇ ਉੱਪਰ, ਆਹ ਥੱਲੇ ਆਹ ਥੱਲੇ ਦਵਾਈ ਆ, ਦਵਾਈ ਨੂੰ ਹਿਲਾ ਕੇ ਲਾਉਣਾ ਇਹਨੂੰ। ਐ ਲਾਉਣ ਦਾ ਵੀ ਵਿਧੀ ਬਾਈ ਇਹਨੂੰ ਐ ਵੀ ਡੇਲੀ ਮੰਨ ਲਓ ਨਹਾਉਣ ਤੋਂ ਬਾਅਦ ਸੁਬਾਹ ਨਹਾ ਲਏ, ਨਹਾਉਣ ਤੋਂ ਬਾਅਦ ਵਾਲ ਸੁਕਾ ਕੇ ਇਹਦਾ ਚਮਚਾ ਡੇਢ ਚਮਚਾ ਤਲੀ ਤੇ ਪਾ ਕੇ ਨਾ ਹਲਕੀ ਹਲਕੀ ਮਸਾਜ ਕਰਨੀ, ਹਲਕੀ ਹਲਕੀ ਨਾਰਮਲ ਜੀ ਮਸਾਜ ਆ, ਨਾ ਰਗੜਨਾ, ਨਾ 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 ਨਾ।
ਹਾਂ ਜੀ, ਹਾਂਜੀ, ਹਾਂ। ਇਹ ਇਹ ਨਾ ਹੋਵੇ ਵੀ ਤੁਸੀਂ ਮੇਰੇ ਵਰਗਾ ਕੋਈ ਮਗਰ ਐ ਭਾਲੋ ਤੈਨੂੰ ਕਿ ਵੀ ਐ ਝੱਸ ਦੇ ਕਰਾਂ।
ਕਈ ਹੁਣ ਬੰਦੇ ਫੋਨ ਆ ਜਾਂਦਾ ਯਾਰ ਬਾਈ ਬਾਈ ਲਾਉਂਦੇ ਨੂੰ ਵੀਹ ਦਿਨ ਹੋ ਗਏ ਵਾਲ ਝੜਨੋਂ ਹਟੇ ਨੀ ਗੇ।
ਹਾਂਜੀ
ਫਿਰ ਉਹਨੂੰ ਪੁੱਛਦਾ ਵੀ ਲਾਉਂਦਾ ਕਿਵੇਂ ਸੀ, ਉਹ ਕਹਿੰਦਾ ਵੀਰੇ ਮੈਂ ਤਲੀ ਭਰ ਲੈਂਦਾ, ਤਲੀ ਭਰ ਕੇ ਦਸ ਪੰਦਰਾਂ ਮਿੰਟ ਮਾਲਿਸ਼ ਕਰੀ ਜਾਂਦਾ ਸੀ ਬੈਠਾ।
ਹਾਂਜੀ,
ਉਹਦਾ ਅਗਲੇ ਵਾਰੀ ਪਰਚੀ ਪੜ੍ਹ ਕੇ ਵੇਲਾ ਪਹਿਲਾਂ ਸਾਡਾ ਲਿਖਿਆ ਵਿੱਚ ਵੀ ਮਾਲਿਸ਼ ਤਾਂ ਕਰਨੀ ਨਹੀਂ ਇਹਦੀ, ਇਹ ਤਾਂ ਸਿਰਫ ਹਲਕਾ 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 ਲਾਉਣਾ ਜਮਾਂ ਨਾਰਮਲ, ਤੇ ਚਮਚੇ ਤੋਂ ਵੱਧ ਤੇਲ ਨਹੀਂ ਲਾਉਣਾ ਇਹਨੂੰ।
ਹਾਂ, ਲਾਉਣਾ ਲਾਉਣਾ ਹੈ। ਹੂੰ ਜੀ, ਹਾਂਜੀ, ਉਹ ਦੋ ਢਾਈ ਚਮਚੇ ਵੀ ਲਾ
ਜਿਹਦੇ ਵਾਲ ਕੱਟੇ ਆ, ਜਿਹਦੇ ਰੱਖੇ ਆ ਜੂੜਾ, ਉਹ ਦੋ ਢਾਈ ਚਮਚੇ ਵੀ ਲਾ ਸਕਦਾ ਵਾ। ਹਾਂ, ਲੱਗਿਆ ਮੰਨ ਲਓ ਚੌਵੀ ਘੰਟਿਆਂ ਦੇ ਵਿੱਚੋਂ ਬਾਰਾਂ ਘੰਟੇ ਜ਼ਰੂਰੀ ਹੈ। ਜੇ ਚੌਵੀ ਲੱਗਿਆ ਰਹੂ ਤਾਂ ਬੈਨੀਫਿਟ ਹੀ ਆ, ਨੁਕਸਾਨ ਕੋਈ ਨਹੀਂ ਉਹਦਾ, ਜੇ ਚੌਵੀ ਲੱਗਿਆ ਰਹੂ ਤਾਂ।
ਜੀ, ਨੁਕਸਾਨ ਕੋਈ ਨਹੀਂ।
ਹਾਂ,
ਤੇ ਇਹ ਮਿਲਣਾ ਕਿੱਥੋਂ ਆ ਬਾਈ ਜੀ? ਆਪਦਾ ਇੱਕ ਵਾਰੀ ਐਡਰੈਸ ਦਾ।
ਮਿਲਣਾ ਬਾਈ ਜੀ ਮੁੱਲਾਂਪੁਰ ਦਾਖਾ, ਡਿਸਟ੍ਰਿਕਟ ਲੁਧਿਆਣਾ, ਬੱਸ ਅੱਡਾ ਅਗਲਾ ਸਾਡੇ ਨਵਾਂ ਬੱਸ ਸਟੈਂਡ ਬਣਿਆ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਦੇ ਬਿਲਕੁਲ ਨਾਲ ਮੇਨ ਰੋਡ ਤੇ, ਜਮਾਂ ਬਿਲਕੁਲ ਫਰੰਟ ਤੇ ਨਾਲ।
ਜੀ ਜੀ ਜੀ। ਮੇਨ ਰੋਡ ਤੇ ਜਮਾ ਫਰੰਟ ਤੇ ਬਾਈ ਹੁਣੀ ਆਉਣ ਲੱਗੇ ਆ।
ਹਾਂਜੀ ਹਾਂਜੀ ਬਸ,
ਆਹ ਵੀਡੀਓ ਆਪਾਂ ਮਤਲਬ ਵੀ ਬਾਈ ਹੁਣਾਂ ਦੇ ਪੁਰਾਣੀ ਦੁਕਾਨ 'ਚ ਕਰ ਰਹੇ ਆ, ਤੇ ਇੱਕ ਬਾਈ ਹੁਣਾਂ ਦੀ ਵੈਬਸਾਈਟ ਆ।
ਹਾਂਜੀ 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 ਬਾਕੀ ਜਿਹਨੂੰ ਮਰਜ਼ੀ ਹਾਂ ਵੈਬਸਾਈਟ। ਹਾਂਜੀ ਹਾਂਜੀ ਹਾਂ,
ਜੇ ਤੁਸੀਂ ਜਲ ਮਤਲਬ ਵੀ ਨੈਚੁਰਲ ਜੈਨੂਅਨ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੈਬਸਾਈਟ ਦਾ ਲਿੰਕ ਹੈ ਜਿਹੜਾ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ, ਤੁਸੀਂ ਉੱਥੋਂ ਦੇਖ ਸਕ ਉੱਥੋਂ ਲੈ ਸਕਦੇ ਆ। ਤੇ ਐਦੋਂ ਤਾਂ ਬਾਈ ਹੁਣੀ ਐਂ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਇੱਥੇ ਡਾਇਰੈਕਟ ਆਓ, ਡਾਇਰੈਕਟ ਆ ਕੇ ਨਾਲੇ ਤਾਂ ਬਾਈ ਹੁਣਾਂ ਕੋਲੋਂ ਮਿਲੋ, ਇਹਦੇ ਬਾਰੇ ਕੋਈ ਜਾਣਕਾਰੀ ਆ ਲਾਉਣ ਦੀ ਜਾਂ ਜੋ ਵੀ ਹੁੰਦਾ ਹਨਾ।
ਜੋ ਵੀ ਕਾਰਨ ਪਤਾ ਕਿ ਵੀਰੇ, ਕਾਰਨ ਪਤਾ ਕਿ ਸਾਡਾ ਮੰਨ ਲਾ ਯਾਰ ਸਾਡਾ ਪਰਮਾਤਮਾ ਦੀ ਕਿਰਪਾ ਨਾਲ ਨੌ ਤੇ ਅਗਲਾ ਤੇਲ ਵੇਚਦਾ, ਜਦੋਂ ਕਿਸੇ ਨੂੰ ਗਲਤ ਜਾਂਦਾ ਨਾ ਉਦੋਂ ਦਿਲ ਆਪਦਾ ਦੁਖੀ ਹੁੰਦਾ ਯਾਰ ਅਗਲੇ ਨੇ ਕਿੰਨੀ ਕਿੰਨੀ ਵਾਟੋ ਅਗਲਾ ਮੰਨ ਲਓ ਅਗਲੇ ਨੇ, ਕਿਉਂਕਿ ਅਗਲਾ ਕਹਿੰਦਾ ਯਾਰ ਪਹਿਲਾਂ ਮੰਗਾਇਆ ਮੈਂ ਕਈ ਵਾਰੀ ਉਦੋਂ ਸਹੀ ਆਇਆ ਸੀਗਾ ਤੁਹਾਡੇ ਵਾਲਾ, ਹੁਣ ਆਹ ਨਿਕਲਿਆ।
ਹਾਂ ਜੀ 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 ਆਪ ਨੂੰ ਜੀ।
ਉਹ ਚੀਜ਼ ਦਾ ਵੀਰੇ ਦੁੱਖ ਆਪ ਨੂੰ ਹੁੰਦਾ ਚੀਜ਼ ਦਾ, ਕਿਉਂਕਿ ਗਾਹਕ ਸਾਡੇ ਤੇ ਵਿਸ਼ਵਾਸ ਕਰ ਰਿਹਾ ਵਾ। ਜਦੋਂ ਅਗਲੇ ਨਾਲ ਗਾਹਕ ਨਾਲ ਧੋਖਾ ਹੋ ਰਿਹਾ, ਉਹ ਗਾਹਕ ਨਾਲ ਨਹੀਂ ਸਾਡੇ ਨਾਲ ਹੋ ਰਿਹਾ ਵਾ, ਕਿਉਂਕਿ ਸਾਡੇ ਨਾਲ ਨੂੰ ਅਗਲਾ ਲੈ ਰਿਹਾ ਵਾ।
ਹੂੰ ਸਾਡੇ ਤੁਹਾਡੇ ਨਾਲ ਜੀ
ਫਿਰ ਇਸ ਕਰਕੇ ਅਸੀਂ ਤਾਂ ਇਹਨੂੰ ਇਹ ਕਹਿੰਦੇ ਵੀ ਨਹੀਂ ਤਾਂ ਇੱਥੋਂ ਸਾਥੋਂ ਇੱਥੋਂ ਡਾਇਰੈਕਟ ਲੈ ਲਓ, ਨਹੀਂ ਆਰਡਰ ਕਰ ਲਓ।
ਜੀ। ਹੂੰ ਉਹ ਉਹ ਉੱਥੇ ਤੁਸੀਂ ਹਾਂ ਨੰਬਰ ਦੇਣਾ, ਵੈਬਸਾਈਟ ਦੇ ਰਹੇ ਆ, ਤਾਂ ਤੁਸੀਂ ਉੱਥੋਂ ਖਰੀਦ ਸਕਦੇ ਜੀ।
ਆਰਡਰ ਸਾਡੇ ਨੰਬਰ ਉੱਪਰ ਦਿੱਤੇ ਹੋਏ ਆ, ਆਰਡਰ ਨਹੀਂ ਕਰਨਾ ਤੁਹਾਨੂੰ ਆਹ ਦੂਜਾ ਨੰਬਰ ਦੇ ਦਿੰਦੇ ਆਪਾਂ ਵੈਬਸਾਈਟ ਦਾ, ਵੈਬਸਾਈਟ ਦਾ ਨੰਬਰ ਦੇਣਾ ਉਹ 'ਤੇ ਕਰ ਲਓ। ਬਾਕੀ ਜੇ ਕਿਸੇ ਨੂੰ ਬਾਹਲਾ ਜ਼ਰੂਰੀ ਆ, ਮੰਨ ਲਾ ਵੀ ਇੱਕ ਇੱਕ ਅੱਧੇ ਦਿਨ 'ਚ ਹੀ ਚਾਹੀਦਾ ਅਗਲਾ, ਕਿਉਂਕਿ ਜ਼ਿਆਦਾ ਤਾਂ ਕੀ ਹੁੰਦਾ ਅਗਲਾ ਯਾਰ ਕਰਨਾ ਵੀ ਕੱਲ੍ਹ ਨੂੰ ਵੀ ਸਾਡੀ ਫਲਾਈਟ ਆ, ਬਹੁਤ ਬਹੁਤ ਬੰਦੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵੀ ਕੱਲ੍ਹ ਨੂੰ ਫਲਾਈਟ ਹੁੰਦੀ ਆ, ਵੀ ਜ਼ਰੂਰੀ ਚਾਹੀਦਾ ਸਾਨੂੰ ਜਲਦੀ, ਉਹਦੇ ਵੀ ਹੱਲ ਹੈਗੇ ਆ।
ਹਾਂਜੀ ਜੀ ਜੀ ਹੂੰ ਜੀ ਜੀ। ਤੇ ਬਈ ਕਹਿੰਦੇ ਜੇ ਅਗਲੇ ਨੇ ਮੰਨ ਲਾ ਵੀ ਜ਼ਿਆਦਾ ਵੱਡੀ ਕੁਆਂਟੀਟੀ 'ਚ ਖਰੀਦਣਾ ਹੋਵੇ, ਉਹ ਆਪਾਂ ਅਵੇਲੇਬਲ ਕਰਾ ਦਿੰਨੇ ਆ ਜਾਂ?
ਹਾਂਜੀ ਹਾਂਜੀ ਨਹੀਂ ਵੀਰੇ, ਕਰਨ ਮੇਰੇ ਉਹ ਵੀ ਤੁਹਾਨੂੰ ਦੱਸਦਾ, ਕਰਨ ਲੱਗੇ ਮੰਨ ਲਾ ਜਿਨ੍ਹਾਂ ਨੇ ਆਪ ਲੈ ਕੇ ਜਾਂਦੇ, ਜਿਹੜੇ ਪੰਦਰਾਂ ਵੀਹ ਸ਼ੀਸ਼ੀਆਂ ਤੱਕ ਲੈ ਕੇ ਜਾਂਦੇ ਆ, ਪਰ ਬਾਹਰ ਜਿਹੜੇ ਆਮ ਮੰਨ ਕੇ ਦੂਜੇ ਇੱਥੇ ਸਾਡੇ ਨਾਲ ਬਹੁਤ ਕੰਟੈਕਟ ਕਰਦੇ, ਅਸੀਂ ਕਿਸੇ ਨੂੰ ਦਿੱਤਾ ਨਹੀਂ ਅੱਜ ਤੱਕ।
ਜੀ ਜੀ ਜੀ
ਜਿੰਨੇ ਵੀ ਮੈਡੀਕਲ ਵਾਲੇ ਆ, ਬਹੁਤ ਜਿਹੜੇ ਜਿਹੜੇ ਕਹਿੰਦੇ ਅਸੀਂ ਖੁਦ ਵੇਚਾਂਗੇ ਆਪ, ਪਰ ਕਾਰਨ ਪਤਾ ਕੀ ਹੈ ਬਾਈ, ਅਗਲਾ ਲੈ ਜਾਂਦਾ, ਸਾਡੇ ਨਾਲ ਹੋਇਆ ਵਾ, ਅਗਲਾ ਬਾਅਦ ਵਿੱਚ ਉਹਨੂੰ ਵਿੱਚੋਂ ਗੜਬੜ ਕਰਕੇ ਵੇਚਣ ਲੱਗ ਪੈਂਦਾ ਵਾ।
ਜੀ। ਜੀ। ਹਾਂ, ਮਤਲਬ ਅੱਧਾ ਆਪਣੇ ਨਾਲ ਤੇਲ ਪਾਤਾ, ਅੱਧਾ ਕੁਛ ਹੋਰ ਪਾ।
ਅਸੀਂ ਉਹ ਹੱਲ ਕੀਤਾ ਹੀ ਨਹੀਂ ਅਜੇ ਤੱਕ। ਅੱਧਾ ਸਾਡਾ ਪਤਾ ਤਾਂ ਹੋਰ ਪਾ ਦੇਣਾ ਵਿੱਚ, ਇਹ ਸਾਡੇ ਨਾਲ ਹੋਇਆ ਵਾ, ਤਾਂ ਇਸੇ ਕਰਕੇ ਅਸੀਂ ਜਵਾਬ ਆ ਵੀ ਅਸੀਂ ਕਿਸੇ ਨੂੰ ਮਾਂ ਸੇਲ ਨਹੀਂ ਕਰਨ ਦਿੱਤਾ ਜੀ।
ਹੂੰ। ਜੀ ਜੀ ਜੀ। ਸੇਲ ਨਹੀਂ ਕਰਨਾ, ਤੁਸੀਂ ਡਾਇਰੈਕਟ ਖਰੀਦ ਸਕਦੇ ਆ ਜਾਂ ਬਾਈ ਹੁਣਾਂ ਦੀ ਵੈਬਸਾਈਟ ਆ, ਉਹ ਆਪਾਂ ਲਿੰਕ ਆ ਵਿੱਚ ਪਾ ਦਾਂਗੇ।
ਹਾਂ ਬਸ ਆਪ ਇਹਦੇ ਟੈਕਸ ਭਰਦੇ ਆ, ਆਪ ਟੈਕਸ ਭਰਦੇ ਆ, ਸਭ ਕੁਝ ਆਪ ਕਰਦੇ ਆ, ਟੋਟਲੀ ਆਪ ਸੇਲ ਕਰਦੇ ਆ, ਆਪ ਵੇਚਦੇ ਆ।
ਜੀ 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 ਜੀ।
ਤੇ ਅਗਲੇ ਨੂੰ ਕਹਿੰਦੇ ਵੀ ਸਾਥੋਂ, ਕਿਉਂਕਿ ਜਿੱਥੋਂ ਜਾਂ ਸਾਥੋਂ ਮੰਗਾਊ ਨਾ ਉਹ ਸਵਾਦ ਆ ਯਾਰ, ਸਾਨੂੰ ਇਹ ਚੀਜ਼ ਦਾ ਮਾਣ, ਸਾਥੋਂ ਲੈ ਗਿਆ ਬੰਦਾ, ਅਸੀਂ ਉਹਦੀ ਗਾਰੰਟੀ ਵੀ ਲੈਂਦੇ ਆ।
ਹੂੰ। ਸਾਥੋਂ ਲੈ ਕੇ ਗਾਰੰਟੀ ਲਵਾਂਗੇ, ਹਾਂਜੀ।
ਹੁਣ ਜਦੋਂ ਅਗਲਾ ਕਹਿੰਦਾ ਯਾਰ ਆਹ ਵਿੱਚੋਂ ਕੀ, ਉਹ ਸਾਨੂੰ ਵੀ ਉੱਥੇ ਸਵਾਦ ਜਿਹਾ ਨਹੀਂ ਆਉਂਦਾ ਉਸ ਚੀਜ਼ ਦਾ, ਕਿਉਂਕਿ ਅਸੀਂ ਵੀਡੀਓ ਹੀ ਪਾਈ ਸੀ ਇਸ ਗੱਲ ਦੀ।
ਹੂੰ। ਜੀ
ਅਸੀਂ Amazon ਤੇ ਮੈਂ ਤੁਹਾਨੂੰ ਕਹੀਏ ਦੋ ਤਿੰਨ ਸਾਲ ਬਹੁਤ ਵੇਚਿਆ ਵਾ, Amazon ਤੇ ਵੀ, ਮੀਸ਼ੋ ਐਪ ਤੇ ਵੀ, Flipkart ਤੇ ਬਹੁਤ ਜ਼ਿਆਦਾ ਵੇਚਿਆ ਵਾ।
ਜੀ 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 ਜੀ।
ਪਰ ਹੁਣ ਆ ਦੋ ਤਿੰਨ ਮਹੀਨੇ ਤੋਂ ਪ੍ਰੋਬਲਮ ਆਉਣ ਲੱਗੀ ਵੀਰੇ, ਤਿੰਨ ਮਹੀਨੇ ਤੋਂ ਗਾਹਕਾਂ ਦੇ ਲਾਂਭੇ ਆਉਣ ਲੱਗ ਗਏ, ਜਿਹਦੇ ਕਰਕੇ ਅਸੀਂ ਮਤਲਬ ਵੀਡੀਓ ਵੀ ਪਾਈ, ਦੱਸਿਆ ਵੀ ਸੀਗਾ।
ਹੂੰ। ਜੀ ਜੀ
ਉਹੀ ਤੁਹਾਨੂੰ ਦੱਸਦਾ ਵੀ ਦਿਲ ਉਹ ਚ ਆਪਦਾ ਦਿਲ ਦੁਖੀ ਹੁੰਦਾ ਜਦੋਂ ਗਾਹਕ ਦਾ ਗਲਤ ਜਾਂਦਾ ਗਾਹਕ ਨੂੰ ਇਹ ਚੀਜ਼ ਦਾ, ਕਿਉਂਕਿ ਅਗਲਾ ਤਾਂ ਕਹਿੰਦਾ ਯਾਰ ਵਾਲ ਤਾਂ ਵੀਰੇ ਉਹੀ ਭੈਣ ਝੜਨੋਂ ਤਾਂ ਹਟੇ ਹੀ ਨਹੀਂ ਗੇ।
ਜੀ ਜੀ। ਗ- ਗ- ਗਲਤ ਜਾਂਦਾ ਹੈ, ਹਟੇ ਨਹੀਂ।
ਹੁਣ ਜਿਨ੍ਹਾਂ ਨੇ ਤਾਂ ਪਹਿਲਾਂ ਮੰਗਾਇਆ ਉਹਨੂੰ ਤਾਂ ਪਤਾ, ਉਹ ਤਾਂ ਜਾਣਦੇ ਇਹਦੇ ਬਾਰੇ।
ਹੂੰ ਹੂੰ।
ਹੁਣ ਜਿਹੜਾ ਪਹਿਲੀ ਵਾਰੀ ਮੰਗਾ ਰਿਹਾ ਮੰਨ ਲਾ Amazon ਤੋਂ, ਉਹਨੂੰ ਤਾਂ ਨਹੀਂ ਪਤਾ ਕਿਸ ਚੀਜ਼ ਦਾ, ਉਹਨੂੰ ਤਾਂ ਨਹੀਂ ਪਤਾ ਕਿਸ ਚੀਜ਼ ਦਾ।
ਉਹ ਉਹ ਉਹਨੂੰ ਪਤਾ ਨਹੀਂ ਨਾ, ਉਹਨੂੰ ਨਹੀਂ ਪਤਾ। ਨਹੀਂ ਜੀ, ਨਹੀਂ ਨਹੀਂ।
ਉਹ ਤਾਂ ਜਦੋਂ ਰਿਜ਼ਲਟ ਨਹੀਂ ਆਉਂਦਾ ਫਿਰ ਚੀਕ ਮਾਰਦਾ।
ਉਹਨੇ ਤਾਂ ਉਹੀ ਦੇਖਣਾ ਨਾ, ਉਹਨੇ ਤਾਂ ਉਹੀ ਦੇਖਣਾ ਵੀ ਆਹੀ ਰੀਜਨਲ ਆ।
ਹਾਂ ਬਸ ਉਹ ਤਾਂ ਜਦੋਂ ਉਹਨੂੰ ਰਿਜ਼ਲਟ ਨਹੀਂ ਆਇਆ ਉਦੋਂ ਚੀਕ ਮਾਰਦਾ ਵੀ ਇਹ ਕੀ ਨਿਕਲਿਆ ਯਾਰ।
ਫੇਰ ਠੀਕ ਆ, ਉਹ ਇਹ ਇਹ ਕੀ ਨਿਕਲਿਆ।
ਜਦੋਂ ਅਗਲਾ ਸਾਨੂੰ ਦੱਸਦਾ, ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀਰੇ ਨੂੰ, ਅਗਲੇ ਨੂੰ ਪਹਿਲਾਂ ਦੱਸ ਦਈਦਾ ਵੀਰੇ ਤੈਨੂੰ ਗਲਤ ਆ ਗਿਆ, ਜਾਂ ਤਾਂ ਰਿਟਰਨ ਕਰਦੇ ਇਹਨੂੰ, ਨਹੀਂ ਆ ਕੇ ਸਾਥੋਂ ਮੰਗਾ ਲਈ ਬਸ।
ਹੂੰ। ਜੀ, ਸਾਥੋਂ ਮੰਗਾ ਲਈ।
ਅਗਲਾ ਮੰਨ ਜਾਂਦਾ ਵੀਰੇ ਠੀਕ ਆ, ਕਿਉਂਕਿ ਆਪਾਂ ਨੂੰ ਕਹਿੰਦੇ ਵੀ ਸਾਡੇ ਵਾਲੀ ਚੀਜ਼ ਹੀ ਹੈ ਨਹੀਂ ਇਹ।
ਹੂੰ ਹੂੰ। ਧੰਨਵਾਦ ਜੀ।
ਕਿਉਂਕਿ ਅੱਜ ਕੱਲ੍ਹ ਵੀਰੇ ਕਾਰਨ ਪਤਾ ਕੀ ਹੈ, ਜਿੱਥੇ ਜਿਹੜੀ ਵੀ ਕੋਈ ਚੀਜ਼ ਚੱਲਦੀ ਹੈ ਨਾ, ਪੰਜਾਬ 'ਚ ਚੱਲਦੀ ਹੈ, ਬਾਹਰ ਚੱਲਦੀ, ਜਿਹੜੀ ਕੋਈ ਮਾੜੀ ਹਾਈਲਾਈਟ ਹੁੰਦੀ ਆ, ਉਹਦੇ ਪਿੱਛੇ ਡੁਪਲੀਕੇਟ, ਤੈਨੂੰ ਪਤਾ ਡੁਪਲੀਕੇਸੀ ਨਾਲ ਸ਼ੁਰੂ ਹੋ ਜਾਂਦੀ ਹੈ।
ਹੂੰ। ਜੀ। ਬਾਈ ਬਾਈ ਜਿਹੜੇ ਮੈਂ ਇੱਕ ਹੋਰ ਵੀ ਦੇਖੇ ਵੱਡੇ ਵੱਡੇ ਵਾਲਾਂ ਵਾਲੇ, ਉਹ ਕੀ ਮਸਲਾ ਹੈ?
ਹਾਂਜੀ ਹਾਂ, ਉਹ ਉਹਨਾਂ ਦਾ ਵੀਰੇ ਆਪਦਾ ਉਹਨਾਂ ਤੋਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਹੋਏ ਪਏ ਆ। ਉਹ ਕਹੀ ਜਾਂਦਾ ਉਹ ਡੁਪਲੀਕੇਟ ਆ, ਉਹ ਕਹਿੰਦਾ ਉਹ ਡੁਪਲੀਕੇਟ ਆ, ਉਹਨਾਂ 'ਚ ਪਤਾ ਨਹੀਂ ਹੁੰਦਾ ਵੀ ਸਮਝ ਆ ਵੀ ਅਸਲੀ ਕਿਹੜਾ ਤੇ ਡੁਪਲੀਕੇਟ ਕਿਹੜਾ ਵਾ।
ਹੂੰ। ਹਾਂ, ਤੇ ਮੁੱਲਾਪੁਰ ਦੇ ਵਿੱਚ ਇੱਕ ਹੀ ਬੰਦਾ ਤੁਸੀਂ ਜਿਹੜਾ ਜਿੱਥੋਂ ਰੀਜਨਲ ਤੇ ਵਧੀਆ ਆਰਗੈਨਿਕ ਤਰੀਕੇ ਨਾਲ।
ਹਾਂਜੀ ਹਾਂਜੀ ਹਾਂ ਦੇਸੀ ਆ ਇਹ, ਸਾਡੀ ਗਾਰੰਟੀ ਵੀਰੇ, ਇਹ 'ਚ ਕੋਈ ਕੈਮੀਕਲ ਹੋਵੇ ਭੋਰਾ ਵੀ, ਉਹ ਚੀਜ਼ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਆ ਆਪਦੀ।
ਜੀ ਜੀ।
ਕੋਈ ਵੀ ਕੈਮੀਕਲ ਹੋਵੇ, ਕੋਈ ਇਹਦੇ ਵਿੱਚ ਇੱਕ ਪਰਸੈਂਟ ਵੀ ਕੈਮੀਕਲ ਹੋਵੇ ਇਹਦੇ ਵਿੱਚ, ਜੋ ਵੀ ਚੀਜ਼ਾਂ ਸਭ ਦੇਸੀ ਆ ਇਹਦੇ ਵਿੱਚ, ਟੋਟਲੀ ਦੇਸੀ ਆ।
ਹੂੰ। ਕੈ ਕੈਮੀਕਲ ਹੋਏ ਦੇ ਦੇਸੀ ਜੜੀਆਂ ਬੂਟਿਆਂ ਨਾਲ ਤਿਆਰ ਕੀਤਾ ਹੋਇਆ Anand herbal
ਹਾਂਜੀ ਹਾਂਜੀ ਬਸ Anand herbal hair oil.
hair oil. ਤਾਂ ਵੀਡੀਓ ਦੇ ਨੰਬਰ ਚੱਲਦਾ ਏ, ਪਹੁੰਚਣਾ ਤੁਹਾਨੂੰ ਮੁੱਲਾਪੁਰ ਪੈਣਾ, ਬੱਸ ਸਟੈਂਡ ਦੇ ਬਿਲਕੁਲ ਹੀ ਨਾਲ ਹੀ ਬਾਈ ਹੁਣਾਂ ਦੀ ਸ਼ਾਪ ਆ, ਫਰੰਟ ਦੇ ਉੱਪਰ।
ਹਾਂਜੀ ਹਾਂਜੀ ਆਨੰਦ ਹਰਬਲ। ਹਾਂਜੀ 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 ਹਾਂ ਹਾਂ ਦਿਓ ਮੌਕਾ ਬਾਈ ਜੀ, ਕੋਈ ਨਾ ਬੈਠੇ ਆਪਣੀ ਉਹ ਚੀਜ਼ ਦੀ ਆਪਾਂ ਇਸ ਚੀਜ਼ ਦੀ ਗਾਰੰਟੀ ਲੈਂਦੇ ਪੂਰੀ ਤੋਂ ਗਾਰੰਟੀ ਲੈਂਦੇ ਪੂਰੀ ਇਸ ਚੀਜ਼ ਦੀ।
ਗਾਰੰਟੀ ਲੈਂਦੇ, ਗਾਰੰਟੀ ਲੈਂਦੇ, ਹਾਂਜੀ।
ਹਾਂ ਬਸ ਆਪਣੀ ਤਾਂ ਉਹੀ ਨਾ, ਪਰਮਾਤਮਾ ਦੀ ਕਿਰਪਾ ਨਾਲ ਮੌਕਾ ਆਉਂਦਾ ਹੀ ਨਹੀਂਗਾ।
ਹੂੰ।
ਫੇਰ ਵੀ ਕਾਰਨ ਪਤਾ ਕੀ ਵੀਰੇ, ਕੋਈ ਵੀ ਦੁਨੀਆ ਤੇ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਡਾਕਟਰ ਆ, ਹੰਡਰਡ ਪਰਸੈਂਟ ਕੋਈ ਵੀ ਨਹੀਂ ਗਾਰੰਟੀ ਲੈ ਸਕਦਾ।
ਜੀ
ਵਿੱਚੋਂ ਪੰਜ ਸੱਤ ਦਸ ਪਰਸੈਂਟ ਹੋ ਜਾਂਦਾ ਕੋਈ ਵੀ, ਚਾਹੇ ਦੁਨੀਆ ਦਾ ਜਿੱਡਾ ਮਰਜ਼ੀ ਧਰਾੜ ਆ, ਉਹ ਚੀਜ਼ ਦੇ ਆਪਾਂ ਜ਼ਿੰਮੇਵਾਰ ਬੈਠੇ ਆ।
ਜੀ ਜੀ ਜੀ। ਬਾਈ ਹੁਣ ਕਈ ਵਾਰੀ ਮਤਲਬ ਹੂੰ
ਉਹ ਚੀਜ਼ ਉਹੀ ਆ, ਉਹ ਚੀਜ਼ ਦੇ ਆਪਾਂ ਜ਼ਿੰਮੇਵਾਰ ਆ।
ਜ਼ਿੰਮੇਵਾਰ ਬੈਠੇ,
ਕਿਉਂਕਿ ਮੈਂ ਮੈਂ ਕਹੀ ਵੀ ਮੈਂ ਸੌ ਪਰਸੈਂਟ ਹੀ ਗਾਰੰਟੀ ਲੈਂਦਾ ਵਾਂ, ਵਿੱਚੋਂ ਪੰਜ ਦਸ ਪਰਸੈਂਟ ਆਪਾਂ ਮੰਨਦੇ, ਪੰਜ ਦਸ ਪਰਸੈਂਟ ਆ, ਕੋਈ ਵੀ ਜਿੱਡਾ ਮਰਜ਼ੀ ਜਾਂ ਜਿੱਡਾ ਮਰਜ਼ੀ ਡਿਗਰੀਆਂ ਕੀਤੀਆਂ ਰਹਿ ਜਾਂਦਾ ਵਿੱਚੋਂ, ਪਰ ਉਹ ਚੀਜ਼ ਦੀ ਆਪਾਂ ਅਗਲੇ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ, ਉਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੈ।
ਹਾਂਜੀ। ਜੀ। ਹੂੰ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜ਼ਿੰਮੇਵਾਰੀ ਹੈ, ਤਾਂ ਤੁਹਾਡੇ ਪੈਸੇ ਵਾਪਸ ਕੀਤੇ ਜਾਣ। ਧੰਨਵਾਦ ਵੀਰੇ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।